ਆ ਡੈਫ ਨੇ ਬੜਾ ਦੁਖੀ ਕੀਤਾ ਸੀਗਾ। ਮੈਂ ਤੇ ਉਹ ਮੈਨੂੰ ਮੇਰਾ ਫਰੈਂਡ ਕਹਿੰਦਾ ਡਿਲੀਟ ਕਰਾ ਲਾ ਇਹਨੂੰ, ਚੱਲ ਗਿਆ 5-6। ਮੈਂ ਕਿਹਾ ਨਾ ਜੀ, ਆ ਤੁਹਾਡਾ ਪਤਾ ਲੱਗਾ ਤੇ ਚਲੋ ਬਹੁਤ ਖੁਸ਼ੀ ਹੋਈ ਭਾਜੀ। ਹੁਣ ਟਰੱਕ ਦਾ ਬਣ ਗਿਆ ਨਵੇਂ ਵਰਗਾ, ਕੋਈ ਖੋਲਣਾ ਨਹੀਂ ਪੈਂਦਾ, ਕੋਈ ਕੁਛ ਨਹੀਂ ਕਰਨਾ ਪੈਂਦਾ। ਆ ਨਿਕਲ ਗਿਆ ਕਚਰਾ ਅੰਦਰੋਂ ਭਾਜੀ ਇਹਦਾ ਸਾਰਾ।
ਚਲੋ ਬਹੁਤ
ਬਹੁਤ ਐਨ ਫੀਲਿੰਗ ਆਉਣ ਡਈ ਜਿੱਦਾਂ ਨਵਾਂ ਦੀ ਨਹੀਂ, ਨਵਾਂ ਨਵਾਂ ਲਿਆ ਜਿੱਦਣ 0 ਮਾਈਲ।
ਹਾਂਜੀ ਵੀਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਟਰੱਕ ਆਇਆ ਜੀ ਇੰਡੀਆਨਾ ਦੇ ਵਿੱਚ DPF clean ਕਰਾਉਣ ਵਾਸਤੇ। ਪੀਟਰਬਿਲਟ ਹੈਗਾ ਪੈਕਰ ਦੀ ਮੋਟਰ ਵਾਲਾ, ਤੇ ਬਾਈ ਦਾ ਆਪਾਂ ਚੈੱਕ ਕੀਤਾ, 82% ਜਿਹੜਾ ਹੈ ਭਰੀ ਹੋਈ ਹੈ ਡੈਫ ਇਹਦੀ। ਤੇ ਬਾਈ ਕਹਿੰਦਾ ਸੀਗਾ ਕਿ ਥੋੜਾ ਭਾਰਾ ਭਾਰਾ ਜਿਹਾ ਚੱਲਦਾ। ਮੈਂ ਕਿਹਾ ਕੋਈ ਗੱਲ ਨਹੀਂ ਭਾਜੀ, ਲਿਆਓ ਇਹਨੂੰ ਇੰਡੀਆਨਾ ਦੇ ਵਿੱਚ, ਸਾਡੇ ਕੋਲ ਯਾਰਡ ਦੇ ਵਿੱਚ, ਤੇ ਇਹਨੂੰ ਕਰਦੇ ਆ ਹੌਲਾ ਹੌਲਾ ਜਿਹਾ। ਤੇ ਬਸ ਇਹਨੂੰ ਆਪਾਂ ਕੰਪਿਊਟਰ ਲਾ ਕੇ ਚੈੱਕ ਕਰ ਲਿਆ, 82% ਭਰੀ ਹੋਈ ਹੈ। ਤੇ ਦੂਜੇ ਬੰਨੇ ਫਿਰ ਆਪਣਾ ਜਿਹੜਾ ਪ੍ਰੋਸੈਸ ਆ ਉਹ ਕਰਤਾ ਹੋਇਆ ਸ਼ੁਰੂ। ਵੈਸੇ ਟਰੱਕ ਬਾਈ ਨੇ ਬਹੁਤ ਵਧੀਆ ਬਣਾਇਆ ਹੋਇਆ, ਬਹੁਤ ਸੋਹਣਾ ਲੱਗਦਾ ਟਰੱਕ। ਤੇ ਇਹ ਦੇਖੋ ਜੀ, ਚੱਲ ਪਿਆ ਆਪਣਾ DPF cleaning ਦਾ ਪ੍ਰੋਸੈਸ। ਤੇ ਬਾਈ ਵੀ ਗਿਆ ਹੋਇਆ ਮਾੜਾ ਜਿਹਾ ਘਰੇ, ਤੇ ਫਿਰ ਆਪਾਂ ਪੂਰਾ ਪ੍ਰੋਸੈਸ ਕਰਦੇ ਆ, 2-3 ਘੰਟੇ ਲੱਗਦੇ ਆ। ਤੇ ਫਿਰ ਦੇਖਦੇ ਆ ਬਾਈ ਨੂੰ ਕੋਲ ਟਰਾਈ ਲੈ ਕੇ ਤੇ ਬਾਈ ਦਾ ਕਿੱਦਾਂ ਦਾ ਫੀਡਬੈਕ ਰਹਿੰਦਾ। ਤੁਹਾਡੀ ਡੈਫ ਆਪਾਂ ਤੁਹਾਨੂੰ ਦਿਖਾਈ ਸੀ, ਕਾਫੀ ਭਰੀ ਹੋਈ ਸੀ, ਤੇ ਉਸ ਤੋਂ ਬਾਅਦ ਤੁਹਾਨੂੰ ਟਰਾਈ ਦਵਾਈ ਹੈ, ਧੂੰਆਂ ਵੀ ਕਾਫੀ ਨਿਕਲਿਆ, ਤੇ ਕਿੱਦਾਂ ਕੋਈ ਪਿਆ ਫਰਕ?
ਹਾਂਜੀ ਭਾਜੀ, ਜੰਬੋ ਪੂਰਾ ਕੰਮ ਬਣਿਆ ਪਿਆ ਆ।
ਅੱਛਾ ਜੀ।
ਮੈਂ ਕਹਿੰਦਾ ਨਵੇਂ ਵਰਗੀ ਫੀਲਿੰਗ ਆਉਂਦੀ, ਚਲਾ ਦਿੱਤਾ 5-6 ਲੱਖ ਆ। ਇੱਕ ਵਾਰੀ ਮੈਂ ਫਿਲਟਰ ਚੇਂਜ ਕਰਾਏ ਸੀ ਇੱਕ, ਤੇ ਮੈਂ ਦੁਖੀ ਹੋ ਗਿਆ ਫਿਲਟਰ ਤੋਂ, ਇਹ ਤੋਂ ਡੈਪ ਤੋਂ। ਮੈਂ ਤਾਂ ਡਿਲੀਟ ਕਰਾਉਣ ਤੁਰਿਆ ਸੀਗਾ ਆ, ਫਿਰ ਤੁਹਾਡਾ ਪਤਾ ਲੱਗਾ ਤੇ ਭਾਜੀ ਬਹਿ ਜਾ ਬਹਿ ਜਾ, ਬਾਕੀ ਹੁਣ ਚਲਾ ਕੇ ਪਤਾ ਲੱਗੂ।
ਅੱਛਾ, ਨਹੀਂ ਉਹਦਾ ਟਰਾਈ ਲਈ ਪਿਆ ਫਰਕ?
ਵਾਹਿਗੁਰੂ ਮਿਹਰ ਕਰੇ। ਮੈਂ ਟਰਾਈ ਲਈ ਤਾਂ ਹੁਣ ਤਾਂ ਫਰਕ ਪਿਆ ਭਾਜੀ, ਬਹੁਤ ਵਧੀਆ ਲੱਗਾ। ਬਹੁਤ ਐਨ ਫੀਲਿੰਗ ਆਉਣ ਡਈ ਜਿੱਦਾਂ ਨਵਾਂ ਦੀ ਨਹੀਂ, ਨਵਾਂ ਨਵਾਂ ਲਿਆ ਜਿੱਦਣ 0 ਮਾਈਲ, ਉਦਾਂ ਦੀ ਫੀਲਿੰਗ ਆਉਣ ਡਈ ਹੁਣ। ਆ ਨਿਕਲ ਗਿਆ ਕਚਰਾ ਅੰਦਰੋਂ ਭਾਜੀ ਇਹਦਾ ਸਾਰਾ।
ਚਲੋ ਬਹੁਤ ਮਿਹਰਬਾਨੀ ਭਾਜੀ, ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਤੁਹਾਨੂੰ ਰੱਖੇ, ਕਮਾਈਆਂ 'ਚ ਵਾਧੇ ਪਾਵੇ। ਤੇ ਤੁਸੀਂ ਸੇਵਾ ਵੀ ਕਰਦੇ ਹੋ ਗੁਰਦੁਆਰੇ ਨਗਰ ਕੀਰਤਨ 'ਚ ਟਰੱਕ ਲੱਗਦਾ ਨਾ?
ਹਾਂ ਹਾਂਜੀ ਹਾਂਜੀ, ਨਗਰ ਕੀਰਤਨ ਚ ਲੱਗਦਾ ਭਾਜੀ।
ਹਾਂ, ਕਿੰਨੀ ਦੇਰ ਹੋ ਗਈ ਨਗਰ ਕੀਰਤਨ ਸੇਵਾ
ਨਗਰ ਭਾਜੀ ਐਵਰੀ ਈਅਰ ਲਾਉਂਦੇ ਆ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇੱਥੇ ਨਗਰ ਕੀਰਤਨ ਹੁੰਦਾ ਤੇ ਐਵਰੀ ਈਅਰ ਲਾਉਂਦੇ ਆ।
ਜੀ?
ਫਲੈਟ ਬੈੱਡ ਦਾ ਕੰਮ ਕਰਦਾ ਮੈਂ, ਤੇ ਆ ਡੈਫ ਨੇ ਬੜਾ ਦੁਖੀ ਕੀਤਾ ਸੀਗਾ।
ਠੀਕ ਹੈ।
ਮੈਂ ਤੇ ਉਹ ਮੈਨੂੰ ਮੇਰਾ ਫਰੈਂਡ ਕਹਿੰਦਾ ਡਿਲੀਟ ਕਰਾ ਲਾ ਇਹਨੂੰ, ਚੱਲ ਗਿਆ 5-6। ਮੈਂ ਕਿਹਾ ਨਾ ਜੀ, ਆ ਤੁਹਾਡਾ ਪਤਾ ਲੱਗਾ ਤੇ ਚਲੋ ਬਹੁਤ ਖੁਸ਼ੀ ਹੋਈ ਭਾਜੀ। ਹੁਣ ਟਰੱਕ ਦਾ ਬਣ ਗਿਆ ਨਵੇਂ ਵਰਗਾ। ਹੁਣ ਜੇ ਇਹ ਆ ਵੀ ਜੇ ਕਿਤੇ ਸਾਲ 2 ਸਾਲਾਂ ਬਾਅਦ ਹੋਵੇ ਮੈਂ ਇਹ ਕੰਮ ਕਰਾਇਆ ਤੇ ਚਲੋ ਫੇਰ ਟਰੱਕ ਕੋਈ ਖੋਲਣਾ ਨਹੀਂ ਪੈਂਦਾ, ਕੋਈ ਕੁਛ ਨਹੀਂ ਕਰਨਾ ਪੈਂਦਾ। ਮੈਂ ਤੇ ਕਹਿੰਦਾ ਸਾਰੇ ਆਪਣੇ ਭਰਾਵਾਂ ਨੂੰ ਵੀ ਵਧੀਆ ਗੱਲ ਹੈ ਜੇ ਤੁਸੀਂ ਆ ਕੇ ਇੱਕ ਵਾਰੀ ਮੌਕਾ ਦਿਓ ਤੇ ਕੋਈ ਖੋਲਣ ਕਰਨ ਦੀ ਨਹੀਂ, ਫਿਲਟਰ ਨਹੀਂ ਖੋਲਣਾ, ਕੋਈ ਕਲੰਪ ਨਹੀਂ ਖੋਲਣਾ, ਸਿਰਫ ਇਹਨਾਂ ਨੇ ਇਦਾਂ ਕਲੀਨ ਕਰ ਦੇਣਾ ਆਪਣਾ ਜੋ ਵੀ ਇਹਨਾਂ ਕੰਪਿਊਟਰ ਨਾਲ।